ਲਓ ਜੀ, ਆਪਣੇ ਗਜਰੇਲਾ ਬਣਨ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਤੇ ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ, ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਜੀ ਗਜਰੇਲਾ ਚੁੱਲ੍ਹੇ ਤੇ। ਤਕਰੀਬਨ ਵੈਸੇ ਬਣਨ ਵਾਲਾ ਹੀ ਆ, ਆਪਣੀ ਜਿਹੜੀ ਵੀਡੀਓ ਸੀ ਵਿੱਚੋਂ ਡਿਲੀਟ ਹੋ ਗਈ ਉਹ ਮੈਮਰੀ ਫੁੱਲ ਹੋਣ ਕਰਕੇ। ਇਸ ਕਰਕੇ ਆਪਾਂ ਤੁਹਾਨੂੰ ਇਹ ਵਾਲੀ ਸਟੇਜ ਤੇ ਦਿਖਾਉਣ ਲੱਗੇ ਆ। ਤੇ ਇੱਥੇ ਆਪਾਂ ਚੁੱਲ੍ਹੇ 'ਚ ਅੱਗ ਮਚਾ ਕੇ ਗਜਰੇਲਾ ਜਿਹੜਾ ਲੱਗੇ ਹੋਏ ਸੀ ਬਣਾਉਣ, ਤੇ ਬਸ ਹੁਣ ਬਣਨ ਵਾਲਾ ਹੀ ਆ ਜੀ ਇਹ। ਤੇ ਆਪਾਂ ਨੇ ਪਹਿਲਾਂ ਗਾਜਰਾਂ, 1.5 ਕਿਲੋ ਗਾਜਰਾਂ ਲਈਆਂ ਸੀ। 1.5 ਕਿਲੋ ਗਾਜਰਾਂ ਆਪਾਂ ਘਿਓ ਦੇ ਵਿੱਚ ਭੁੰਨ ਲਈਆਂ ਸੀ ਪਹਿਲਾਂ। ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ 3 ਕਿਲੋ ਦੁੱਧ ਪਾਇਆ ਸੀ। ਤੇ ਹੁਣ ਆਪਾਂ ਗਾਜਰਾਂ ਭੁੰਨਣ ਤੋਂ ਬਾਅਦ ਨਾਲ ਹੀ ਇਹਦੇ ਵਿੱਚ ਦੁੱਧ ਪਾਤਾ ਸੀ ਮੈਂ, ਤੇ ਬਸ ਗਾਜਰਾਂ ਫਿਰ ਦੁੱਧ ਦੇ ਵਿੱਚ ਹੀ ਆਪਾਂ ਪਕਾ ਲਈਆਂ ਸੀ। ਦੇਖੋ ਤੁਸੀਂ, ਹੁਣ ਬਸ ਬਣਿਆ ਹੀ ਪਿਆ ਜੀ ਇਹ। ਆ ਜਾਓ ਜੀ, ਜਿਹੜੇ ਜਿਹੜੇ ਭੈਣ ਭਰਾ ਨੇ ਖਾਣਾ ਏ। ਟਾਈਮ ਇੱਥੇ ਹੋ ਗਿਆ ਜੀ ਅੱਜ ਤਕਰੀਬਨ 2 ਕੁ ਵਜੇ ਆਪਾਂ ਲੱਗੇ ਸੀ ਬਣਾਉਣ, 4 ਵੱਜ ਗਏ ਨੇ। ਗਾਜਰਾਂ 'ਚ ਪਾਣੀ ਹੁੰਦਾ ਨਾ, ਉਹਨੂੰ ਸੁੱਕਣ ਨੂੰ ਟਾਈਮ ਲੱਗ ਜਾਂਦਾ ਪਹਿਲਾਂ, ਤੇ ਇਸ ਕਰਕੇ ਟਾਈਮ ਲੱਗ ਜਾਂਦਾ ਏ। ਲਓ ਜੀ, ਤੇ ਮੰਮੀ ਮਟਰ ਕੱਢ ਕੇ ਗਏ ਸੀ ਸਬਜ਼ੀ ਬਣਾਉਣ ਲਈ। ਤੇ ਲਓ ਜੀ, ਨਾਲ ਦੀ ਨਾਲ ਬਸ ਹੁਣ ਬਣਨ ਵਾਲਾ ਹੀ ਹੈ ਜੀ। ਨਾਲ ਦੀ ਨਾਲ ਕੜਛੀ ਹੈ ਜਿਹੜੀ ਫੇਰੀ ਜਾਵਾਂਗੇ ਇਹਦੇ 'ਚ, ਨਹੀਂ ਤਾਂ ਫਿਰ ਥੱਲੇ ਲੱਗ ਜਾਂਦਾ ਲਾਸਟ ਦੇ ਤਾਂ। ਸਿਮਰਨ ਨੂੰ ਅੱਜ ਫੀਵਰ ਸੀ ਤੇ ਸਿਮਰਨ ਘਰੇ ਸੀ ਸਵੇਰ ਦਾ ਹੀ। ਲਓ ਜੀ, ਤੁਹਾਨੂੰ ਸਾਗ ਦਿਖਾਉਣੀ ਆ ਮੈਂ। ਸਾਗ ਆਪਣਾ ਇੰਨਾ ਇੰਨਾ ਕੁ ਹੋਇਆ ਹਲੇ, ਬਾਕੀ ਧਨੀਆ ਤੇ ਮੇਥੇ ਆ ਜਿਹੜੇ ਵਧੀਆ ਹੋ ਗਏ ਨੇ, ਪਾਲਕ ਤੇ ਸਾਗ ਆਪਣਾ ਹਲੇ ਹੌਲੀ ਹੌਲੀ ਹੋਊਗਾ। ਉਹ ਬੈਠੀ ਹੈ ਜੀ ਪੈਰੀ। ਪੈਰੀ, ਇਹ ਬੈਠੀ ਸੀ, ਧੁੱਪ ਸੇਕ ਰਹੀ ਆ। ਹਾਂਜੀ, ਬਿੱਲੀ ਦੀ ਵੇਟ ਕਰ ਰਹੇ ਹੋ? ਲਓ ਜੀ, ਆਪਣੇ ਨਾ ਇੱਕ ਬਿੱਲੀ ਆਉਂਦੀ ਆ ਤੇ ਉਹਦੀ ਵੇਟ ਕਰ ਰਹੀ ਆ ਇਹ। ਉਹ ਨਾ ਫਿਰ ਕੰਧ ਤੇ ਬਹਿ ਜਾਂਦੀ ਆ, ਭੌਂਕੀ ਜਾਂਦੀ ਆ ਉਹਨੂੰ ਫਿਰ। ਇੱਥੇ ਹੁਣ ਰੰਗ ਜਿਹਾ ਛੱਡ ਦਿੰਦੀਆਂ ਨੇ ਗਾਜਰਾਂ ਦੇ ਵਿੱਚੋਂ ਨਾ, ਰੰਗ ਜਿਹਾ ਨਿਕਲ ਆਉਂਦਾ।
ਜੇ ਤੁਸੀਂ ਇਹਦੀ ਬਰਫੀ ਬਣਾਉਣੀ ਆ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਦੇ ਵਿੱਚ ਆਟਾ ਭੁੰਨ ਕੇ ਪਾ ਲਓ, ਇਹਦੀ ਬਰਫੀ ਵੀ ਬਣ ਜੂਗੀ। ਬਸ ਇਦਾਂ ਦਾ ਪਹਿਲਾਂ ਬਣਾ ਲਓ ਇਹਨੂੰ, ਫਿਰ ਇਹਦੇ ਵਿੱਚ ਤੁਸੀਂ ਆਟਾ ਭੁੰਨ ਕੇ ਪਾ ਲਓ ਤੇ ਫਿਰ ਥਾਲ ਦੇ ਵਿੱਚ ਜਮਾ ਲਓ ਤੇ ਇਹਦੀ ਬਰਫੀ ਵੀ ਬਣ ਜੂਗੀ ਜੀ। ਹਾਂਜੀ ਸਿਮਰ, ਬੁਖਾਰ ਆ ਤੈਨੂੰ, ਕਿਉਂ ਪੰਗੇ ਲੈਂਦੇ ਫਿਰਦੇ ਹੋ ਤੁਸੀਂ? ਚੁੱਲ੍ਹੇ 'ਚ ਨਹੀਂ ਹੱਥ ਪਾਉਣਾ ਹੈਗਾ।
ਉਹ ਅੱਗ ਲਾਉਣ ਲੱਗਿਆ।
ਨਾ ਪੁੱਤ, ਅੱਗ ਮੱਚਦੀ ਆ, ਹੱਥ ਤੇ ਲੱਗ ਜਾਂਦੀ ਹੁੰਦੀ ਅੱਗ। ਧੁੱਪੇ ਬਹਿ ਜਾ ਜਾਂ ਆਰਾਮ ਕਰ ਲੈ। ਬਸ ਥੋੜ੍ਹੀ ਜਿਹੀ ਧੁੱਪ ਰਹਿ ਗਈ ਹੁਣ। ਅੱਜ ਸਵੇਰੇ ਬਹੁਤ ਜ਼ਿਆਦਾ ਧੁੰਦ ਪਈ ਸੀ ਤੇ ਧੁੰਦ ਕਰਕੇ ਨਾ ਧੁੱਪ ਆ ਜਿਹੜੀ ਲੇਟ ਨਿਕਲੀ ਸੀ। ਹੁਣ ਬਸ ਟਾਈਮ ਹੋ ਗਿਆ ਏ 4 ਦਾ, 4, 4:30 ਵੱਜਣ ਵਾਲੇ ਆ ਤੇ ਹੁਣ ਥੋੜ੍ਹੀ ਥੋੜ੍ਹੀ ਧੁੱਪ ਰਹਿੰਦੀ ਆ ਬਸ। ਲਓ ਜੀ, ਇਹਦਾ ਆਪਾਂ ਸਾਰਾ ਪਾਣੀ ਮੁਕਾ ਲੈਂਦੇ ਹਾਂ ਚੰਗੀ ਤਰ੍ਹਾਂ ਦੇ ਨਾਲ, ਫਿਰ ਆਪਾਂ ਕਿਸੇ ਭਾਂਡੇ 'ਚ ਕੱਢ ਲੈਂਦੇ ਹਾਂ। ਚੁੱਲ੍ਹੇ ਤੇ ਹੁਣ ਟਾਈਮ ਤਾਂ ਲੱਗ ਜਾਂਦਾ, ਪਰ ਚੀਜ਼ ਵਧੀਆ ਬਣ ਜਾਂਦੀ ਆ ਹੌਲੀ ਹੌਲੀ। ਲਓ ਜੀ, ਜੋ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਆਪਣੇ ਚੈਨਲ ਨਾਲ ਹੋਰ ਭੈਣ ਭਰਾ ਜੁੜ ਸਕਣ। ਤੇ ਅੱਜ ਆਪਾਂ ਬਸ ਇਹੀ ਵੀਡੀਓ ਤੁਹਾਡੇ ਨਾਲ ਗਜਰੇਲੇ ਵਾਲੀ ਆ ਜਿਹੜੀ ਸ਼ੇਅਰ ਕੀਤੀ ਆ। ਮੂਹਰੋਂ ਆਪਣੀ ਵੀਡੀਓ ਕੱਟ ਹੋ ਗਈ ਸੀ, ਇਸ ਲਈ ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਆ। ਤੇ ਮੈਮਰੀ ਕਈ ਵਾਰ ਫੁੱਲ ਹੋ ਜਾਂਦੀ ਹੈ ਜੀ, ਇਸ ਕਰਕੇ ਥੋੜ੍ਹਾ ਜਿਹਾ ਹੋ ਗਿਆ, ਵਿੱਚੋਂ ਵੀਡੀਓ ਡਿਲੀਟ ਹੋ ਗਈ। ਤੇ ਬਸ ਇਹ ਜਿਹੜੀ ਇਹ ਲਾਸਟ ਵਾਲੀ ਵੀਡੀਓ ਸੀ, ਇਹੀ ਆਪਾਂ ਤੋਂ ਬਣੀ ਆ। ਤੇ ਲਓ ਜੀ, ਆਪਣਾ ਗਜਰੇਲਾ ਬਸ ਹੁਣ ਬਣਨ ਵਾਲਾ ਹੀ ਆ, ਬਸ ਥੋੜ੍ਹਾ ਥੋੜ੍ਹਾ ਵਿੱਚ ਰਹਿ ਗਿਆ ਪਾਣੀ, ਚੰਗੀ ਤਰ੍ਹਾਂ ਬਣ ਜਾਣਾ ਫਿਰ ਜੀ ਇਹ। ਲਓ ਜੀ, ਆਪਣਾ ਨਾ ਗਜਰੇਲਾ ਬਣ ਗਿਆ ਸੀ ਤੇ ਆਪਾਂ ਕੌਲੀ 'ਚ ਪਾਇਆ ਏ। ਤੇ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਤੇ ਕਾਜੂ ਬਦਾਮ ਜੋ ਵੀ ਪਾਉਣਾ ਤੁਸੀਂ ਪਾ ਸਕਦੇ ਹੋ। ਤੇ ਇੱਥੇ ਆਪਾਂ ਸਿੰਪਲ ਹੀ ਬਣਾਇਆ ਤੇ ਸਾਨੂੰ ਸਿੰਪਲ ਹੀ ਪਸੰਦ ਆ ਬਿਨਾਂ ਡਰਾਈ ਫਰੂਟ ਦੇ। ਤੇ ਲਓ ਜੀ, ਆ ਜਾਓ ਤੁਸੀਂ ਵੀ ਖਾ ਲਓ ਟੇਸਟੀ ਟੇਸਟੀ ਗਜਰੇਲਾ, ਸਰਦੀਆਂ ਦੀ ਸੌਗਾਤ ਆ ਜੀ ਇਹ ਵੀ। ਤੇ ਆਪਾਂ ਤੋਂ ਅੱਜ ਇੰਨੀ ਕੁ ਹੀ ਵੀਡੀਓ ਬਣੀ ਆ, ਕੋਈ ਜ਼ਿਆਦਾ ਲੰਬੀ ਚੌੜੀ ਰੈਸਪੀ ਸ਼ੇਅਰ ਨਹੀਂ ਕੀਤੀ ਗਈ। ਨਾਰਮਲ ਬਾਕੀ ਸਾਰੇ ਭੈਣ ਭਰਾਵਾਂ ਨੂੰ ਬਣਾਉਣੀ ਆਉਂਦੀ ਹੈ ਜੀ ਇਹ ਗਜਰੇਲੇ ਦੀ ਰੈਸਪੀ ਹੈ ਜਿਹੜੀ। ਤੇ ਲਓ ਜੀ, ਚਲੋ ਆਪਾਂ ਲੱਗੇ ਸੀ ਖਾਣ ਹੁਣ, ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤੇ ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।